ਹਰ ਸਾਲ ਗਰਮੀ ਵਿੱਚ ਲਗਾਤਾਰ ਹੀ ਵਾਧਾ ਹੁੰਦਾ ਪਿਆ ਦਿਖਾਈ ਦੇ ਰਿਹਾ ਹੈ, ਜਿਸ ਦਾ ਮੁੱਖ ਕਾਰਨ ਧਰਤੀ ਹੇਠਲਾ ਪਾਣੀ ਖਤਮ ਹੋਣ ਕਿਨਾਰੇ ਹੈ। ਇਨ੍ਹਾਂ ਕਾਰਨਾਂ ਕਰਕੇ ਹੀ ਹੁਣ ਵੱਧ ਤੋਂ ਵੱਧ ਬੂਟੇ ਲਗਾਉਣਾ ਸਮੇਂ ਦੀ ਮੁੱਖ ਲੋੜ ਬਣਦੀ ਜਾ ਰਹੀ ਹੈ। ਵਾਤਾਵਰਣ ਪ੍ਰੇਮੀਆਂ ਤੇ ਵਿਗਿਆਨੀਆਂ ਵੱਲੋਂ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਇਸੇ ਹੀ ਕੜੀ ਦੇ ਤਹਿਤ E T T ਅਧਿਆਪਕ ਯੂਨੀਅਨ ਅਤੇ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਹਰ ਸਾਲ ਬਰਸਾਤ ਦੇ ਮੌਸਮ ਵਿੱਚ ਰੁੱਖ ਲਗਾਉਣ ਦੀ ਮੁਹਿੰਮ ਚਲਾਈ ਜਾਂਦੀ ਹੈ। ਇਸ ਮੌਕੇ ਤੇ ਦਲਜੀਤ ਸਿੰਘ ਸੈਣੀ, ਸੂਬਾ ਕਮੇਟੀ ਮੈਂਬਰ E T T ਅਧਿਆਪਕ ਯੂਨੀਅਨ ਅਤੇ ਸਰਦਾਰ ਲਖਵੀਰ ਸਿੰਘ ਸੈਣੀ, ਪ੍ਰਧਾਨ ਦਿਵਿਆਂਗ ਐਕਸ਼ਨ ਕਮੇਟੀ ਨੇ ਇਸ ਮੁਹਿੰਮ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਰੁੱਖ ਲਗਾਓ ਜੀਵਨ ਬਚਾਓ ਮੁਹਿੰਮ ਦੀ ਸ਼ੁਰੂਆਤ ਦੋ ਹਜ਼ਾਰ ਗਿਆਰਾਂ ਬਾਰਾਂ ਵਿੱਚ ਕੀਤੀ ਗਈ ਸੀ, ਜੋ ਕਿ ਨਿਰੰਤਰ ਜਾਰੀ ਹੈ। ਉਹਨਾਂ ਦੱਸਿਆ ਕਿ ਇਸ ਮੁਹਿੰਮ ਅਧੀਨ ਇਸ ਵਾਰ ਪੰਜ ਸੌ ਬੂਟੇ ਲਗਾਏ ਗਏ ਹਨ, ਜਿਨ੍ਹਾਂ ਦੀ ਸੰਭਾਲ ਵੀ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਬੂਟੇ ਲਗਾਉਣ ਦੀ ਸ਼ੁਰੂਆਤ ਥਾਣਾ ਰਾਵਲਪਿੰਡੀ ਦੇ ਐਸਐਚਓ ਮਨਜੀਤ ਸਿੰਘ ਨੇ ਬੂਟਾ ਲਗਾ ਕੇ ਕੀਤੀ। ਇਸ ਦੌਰਾਨ ਜ਼ਿਲ੍ਹਾ ਸਿੱਖਿਆ ਅਫਸਰ ਕਪੂਰਥਲਾ ਕਮਲਜੀਤ ਸਿੰਘ ਅਤੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸੰਜੀਵ ਕੁਮਾਰ ਹਾਂਡਾ ਨੇ ਵੀ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਹਾਂਜੀ, ਅੱਜ ਸਾਡੇ E T T union ਦੇ ਸਟੇਟ ਕਮੇਟੀ ਮੈਂਬਰ ਦਲਜੀਤ ਸਿੰਘ ਜੀ ਤੇ ਸਾਡੇ ਲਖਵੀਰ ਸਿੰਘ ਜੀ ਸੈਣੀ, ਸਾਰੇ ਜਣੇ ਕਿ ਅੱਜ ਸਾਡੇ ਵੀ ਸਕੂਲ ਅੱਜ ਬੂਟੇ ਲੈ ਕੇ ਆਏ ਆ ਜੀ। ਔਰ ਇਹਨਾਂ ਨੂੰ ਘੱਟੋ ਘੱਟ ਤੇਰਾਂ ਸਾਲ ਹੋ ਗਿਆ ਜੀ, ਘੱਟੋ ਘੱਟ ਅੱਠ ਨੌ ਹਜ਼ਾਰ ਬੂਟਾ ਜਿਹੜਾ ਲਾਤਾ। ਵਾਤਾਵਰਨ ਦੇਖਦੇ ਆ ਤਾਂ ਵਾਤਾਵਰਨ ਪ੍ਰੇਮੀ ਆ ਤੇ ਜਿਹੜਾ ਕਿ ਬਹੁਤ ਹੀ ਜਿਹੜਾ ਸਭ ਤੋਂ ਜ਼ਿਆਦਾ ਸੇਵਾ ਇਹੀ ਆ, ਕਿਉਂਕਿ ਆਕਸੀਜਨ ਜਿਹੜੀ ਸਾਨੂੰ ਬੂਟਿਆਂ ਤੋਂ ਮਿਲਦੀ ਆ, ਹਰੇਕ ਤਰ੍ਹਾਂ ਦੀ ਚੀਜ਼ ਜਿਹੜੀ ਮਿਲਦੀ ਆ। ਔਰ ਇਹਦੇ ਨਾਲ ਕਿਉਂਕਿ ਇੱਕ ਤੇ ਦੇਖਿਆ ਹੀ ਆ, ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਲੋਕ ਜਿਹੜੇ ਆ ਏਸੀ ਨੂੰ ਜ਼ਿਆਦਾ, ਏਸੀ ਵੀ ਨਹੀਂ ਕੰਮ ਕਰਦੇ ਸੀ। ਪਰ ਇਹੀ ਤੇ ਇਹੀ ਕਹਿੰਦੇ ਆ ਵੀ ਜਿਹੜੇ ਬੂਟੇ ਆ ਜਿਹੜੇ ਲਾਓ ਤੁਸੀਂ, ਏਸੀ ਤੋਂ ਛੁਟਕਾਰਾ ਪਾਓ। ਇਸ ਕਰਕੇ ਬੂਟੇ ਸਭ ਜ਼ਿਆਦਾ ਤੋਂ ਜ਼ਿਆਦਾ ਲਾਉਣੇ ਚਾਹੀਦੇ ਸਾਨੂੰ। ਤੇ ਅਸੀਂ ਬਹੁਤ ਸਾਡੇ ਪ੍ਰਧਾਨ ਲਖਵੀਰ ਸਿੰਘ ਸੈਣੀ ਜੀ ਤੇ ਸਾਡੇ ਦਲਜੀਤ ਸਿੰਘ ਸੈਣੀ ਜੀ ਔਰ ਮੇਰਾ ਸਟਾਫ ਤੇ ਸਾਡੇ ਰਜਿੰਦਰ ਭਾਜੀ, ਅਸੀਂ ਸਾਰਿਆਂ ਦਾ ਜਿਹੜੀ ਟੀਮ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਸਾਡੇ ਸਕੂਲ ਦੇ ਵਿੱਚ ਅੱਜ ਵੀ ਬੂਟੇ ਲੈ ਕੇ ਆਏ ਆ ਔਰ ਤੇਰਾਂ ਸਾਲਾਂ ਤੋਂ ਬੂਟੇ ਲਾ ਰਹੇ ਆ। ਘੱਟੋ ਘੱਟ ਅੱਠ ਨੌ ਹਜ਼ਾਰ ਬੂਟਾ ਲਾਤਾ, ਉਹਦੇ ਵਿੱਚੋਂ ਚਾਰ ਪੰਜ ਹਜ਼ਾਰ ਬੂਟਾ ਤਾਂ ਇਸ ਵੇਲੇ ਕਾਮਯਾਬ ਆ।
E T T ਅਧਿਆਪਕ ਯੂਨੀਅਨ ਪੰਜਾਬ ਅਤੇ ਦਿਵਿਆਂਗ ਐਕਸ਼ਨ ਕਮੇਟੀ ਪੰਜਾਬ ਦੇ ਸਹਿਯੋਗ ਨਾਲ ਪਿਛਲੇ ਲੰਬੇ ਸਮੇਂ ਤੋਂ ਅਸੀਂ ਰੁੱਖ ਲਗਾਓ ਤੇ ਜੀਵਨ ਬਚਾਓ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਫਗਵਾੜੇ ਦੇ ਵੀਹ ਪੱਚੀ ਪਿੰਡਾਂ ਦਾ ਵੱਧ ਤੋਂ ਵੱਧ ਜਿੰਨੇ ਪਿੰਡ ਹੋ ਸਕੇ ਉਹਨਾਂ ਦੇ ਵਿੱਚ ਅਸੀਂ ਬੂਟੇ ਲਗਾਏ ਜਾਂਦੇ। ਅਸੀਂ ਬੂਟੇ ਉਹ ਲਗਾਏ ਜਾਂਦੇ ਆ ਜਿਹੜੇ ਵਿਰਾਸਤੀ ਬੂਟੇ ਆ। ਅਸੀਂ ਫ- ਅਹ ਫਲਦਾਰ ਬੂਟੇ ਨਹੀਂ ਲਾਉਂਦੇ, ਅਸੀਂ ਉਹ ਬੂਟੇ ਲਾਉਂਦੇ ਜਿਹੜੇ ਆਕਸੀਜਨ ਪੈਦਾ ਕਰਦੇ ਆ, ਜਿਹੜੇ ਲਾਈਫ ਟਾਈਮ ਹੈ। ਇਸ ਟਾਈਮ ਸਾਡਾ ਇਸ ਵਾਰ ਜ਼ਿਆਦਾ ਫੋਕਸ ਨਿੰਮ ਦੇ ਬੂਟਿਆਂ ਤੇ ਸੀਗਾ, ਕਿਉਂਕਿ ਨਿੰਮ ਅਸੀਂ ਸਾਰੇ ਜਾਣਦੇ ਹਾਂ, ਨਿੰਮ ਜਿਹੜੀ ਬੂਟਾ ਖਤਮ ਹੁੰਦਾ ਜਾ ਰਿਹਾ, ਨਿੰਮ ਦਾ ਦਰਖਤ ਭੁੱਲਦੇ ਜਾ ਰਹੇ ਲੋਕ, ਤੇ ਉਸ ਨੂੰ ਵਿਰਾਸਤ ਨੂੰ ਜਿੰਦਾ ਰੱਖਣ ਲਈ ਅਸੀਂ ਇਸ ਵਾਰ ਨਿੰਮ ਦੇ ਬੂਟਿਆਂ ਨੂੰ ਪਹਿਲ ਦਿੱਤੀ ਆ। ਇਸ ਵਾਰ ਅਸੀਂ ਪੰਜ ਸੌ ਬੂਟਾ ਲਗਾਇਆ ਆ, ਜਿਹਦੇ ਵਿੱਚੋਂ ਦੋ ਸੌ ਦੇ ਕਰੀਬ ਅਸੀਂ ਨਿੰਮ ਦੇ ਬੂਟੇ ਲਾਏ ਆ।
ਸਰ, ਜਿੱਦਾਂ ਦਿਨ ਬ ਦਿਨ ਆਕਸੀਜਨ ਦੀ ਕਮੀ ਹੋਈ ਜਾ ਰਹੀ ਆ, ਅੱਗੇ ਦਿਨ ਬ ਦਿਨ ਤਾਪਮਾਨ 'ਚ ਵਾਧਾ ਅੜਤਾਲੀ ਡਿਗਰੀ ਦੇ ਤਕਰੀਬਨ ਪਹੁੰਚ ਗਿਆ ਸੀਗਾ ਇਸ ਵਾਰੀ, ਤਾਂ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਸ ਨੂੰ ਇਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਵੱਖ-ਵੱਖ ਜਿਹੜੇ ਵਾਤਾਵਰਣ ਪ੍ਰੇਮੀ ਅਤੇ ਮਾਹਰਾਂ ਤੇ ਵਿਗਿਆਨੀਆਂ ਵੱਲੋਂ ਵੀ ਇਸ ਪ੍ਰਤੀ ਚਿੰਤਾ ਜਤਾਈ ਜਾ ਰਹੀ ਹੈ ਕਿ ਤਾਪਮਾਨ 'ਚ ਵਾਧਾ ਹੋ ਰਿਹਾ, ਤਾਂ ਉਸ ਦਾ ਇੱਕੋ ਇੱਕ ਹੱਲ ਆ ਕਿ ਅਸੀਂ ਜਿਹੜੇ ਆ ਬੂਟੇ ਲਾਈਏ, ਜੋ ਆਕਸੀਜਨ ਜਿਹੜਾ ਵੱਧ ਤੋਂ ਵੱਧ ਜਿਹੜਾ ਆਕਸੀਜਨ ਪੈਦਾ ਕਰੇ ਤੇ ਜਿਸ ਦੇ ਨਾਲ ਮਨੁੱਖ ਦਾ ਜੀਵਨ ਆਰਾਮ ਦੇ ਨਾਲ ਹੋ ਸਕੇ।